ਸ੍ਰੀ ਵਾਹਿਗੁਰੂ ਸਾਹਿਬ ਜੀ ਸਹੀ ਮਹੱਲਾ ਪਹਿਲਾ ਕਵੀ ਕਰ ਦਸਵਾ ਇੱਕ ਓਂਕਾਰ ਸਤਿਗੁਰ ਪਰਸਾਦ ਮਾੜਸ ਜਨਮ ਤੁਲੰਪ ਗੁਰੂ ਮੁਖ ਪਾਇਆ ਤਨ ਹੋਏ ਚੁਲੰਪ ਜੇ ਸਤਿਗੁਰ ਪਾਇਆ ਮਨਸ ਜਨਮ ਚੁਲੰਪ ਗੁਰਮੁਖ ਪਾਇਆ ਮਨਤਨ ਹੋਏ ਚੁਲੰਪ ਜੇ ਸਤਿਗੁਰ ਪਾਇਆ ਚੱਲੇ ਜਨਮ ਸਵਾਰ ਬਖਰ ਸਚਲੇ ਪੱਤ ਪਾਏ ਦਰਬਾਰ ਸਤਿਗੁਰ ਸ਼ਬਦ ਭੇਰ ਰਹਾ ਮਨਨ ਸਚ ਸਾਲਾ ਹੈ ਸੱਚ ਮਨ ਭਿਆ ਲਗਰਤਾ ਮਨ ਮੰਨਿਆ ਗੁਰਪੂਰ ਪਾਏ ਆ ਦੀ ਬਾਣ ਗੁਣ ਸਰ ਅੰਦਰ ਤੂੰ ਵਸੇ ਤੂੰ ਵਸੇ ਬਨ ਬਾਹੇ ਸੇ ਜੇ ਰਸ ਰਸੇ ਮੁਰਖ ਮਨ ਸੰਜਾਏ ਅੱਖੋ ਕੀਤੜਾ ਗੁਰਬਖ ਹੈ ਗੁਣ ਗਾਏ ਰੰਗ ਰੰਗੇ ਤੜਾ ਨਿਤ ਨਿਤ ਰਦੇ ਸਮਲ ਪ੍ਰੀਤਮ ਆਪੜਾ ਜੇ ਚੱਲੇ ਗੁਣ ਨਾਲ ਨਹੀਂ ਦੁੱਖ ਸੱਤਾ ਪੜਾ ਮਨ ਮੁਖ ਪਰਮ ਬੁਲਾਣਾ ਨਾ ਤਿਸ ਰੰਗ ਹੈ ਮਰ ਸੇ ਹੋਏ ਵਿਡਾਣਾ ਮਨ ਤਨ ਭੰਗ ਹੈ ਗੁਰ ਕੀ ਕਰ ਕਮਾਏ ਲਾਭ ਕਰਾਣਿਆ ਗੁਰ ਬਾਣੀ ਦੇ ਬਾਣ ਸ਼ਬਦ ਪਛਾਣਿਆ ਏ ਗਨ ਅਨਕ ਕੀ ਅਰਦਾਸ ਜੇ ਦੁਧ ਭਾਵਸੀ ਮੇਹੀ ਜੇ ਨਮ ਦਿਵਸ ਹਰ ਗੁਣ ਗਵਸੀ ਐਕਰ ਨਨਕ ਕੀ ਰਦਾਸ ਜੇ ਤੁਧ ਭਵਸੀ ਮੇਹੀ ਜੇ ਨਮ ਦਿਵਸ ਹਰ ਗੁਣ ਗਵਸੀ ਵਾਹਿਗੁਰੂ ਕੀ ਖੰਸਾ ਵਾਹਿਗੁਰੂ ਕੀ ਬਖਸ਼ਾ